ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵਿਸ਼ੇਸ਼ Meeting ਸੱਦ ਲਈ ਗਈ ਹੈ। ਇੱਕੀ ਤਰੀਕ ਨੂੰ, ਇੱਕੀ ਜਨਵਰੀ ਨੂੰ ਇਹ Meeting ਸੱਦੀ ਗਈ ਹੈ। ਚੰਡੀਗੜ੍ਹ ਪਾਰਟੀ ਆਫਿਸ ਦੇ ਵਿੱਚ ਇਹ Meeting ਹੋਵੇਗੀ ਔਰ ਇਸ Meeting ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਸ਼ਾਮਿਲ ਹੋਣਗੇ, sgpc ਦੇ ਮੈਂਬਰਸ ਹੋਣਗੇ, sgpc ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਗੇ ਔਰ ਉਹਨਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਵੀ ਸ਼ਾਮਿਲ ਹੋਣਗੇ। ਇਸ ਬਾਰੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। ਇੱਕੀ ਜਨਵਰੀ ਨੂੰ ਇਹ Meeting ਹੋਣ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਉਹਨਾਂ ਦੀ ਰਜਿਸਟ੍ਰੇਸ਼ਨ ਦੇ ਵਿੱਚ, ਵੋਟਰ ਰਜਿਸਟ੍ਰੇਸ਼ਨ ਦੌਰਾਨ ਹੋ ਰਹੀ ਧਾਂਦਲੀ ਨੂੰ ਲੈ ਕੇ ਚਰਚਾਵਾਂ ਵੱਧਦੀਆਂ ਜਾ ਰਹੀਆਂ ਨੇ ਔਰ ਉਸੇ ਵਾਸਤੇ ਇਹ ਬੈਠਕ ਜਿਹੜੀ ਹੈ ਉਹ ਸੱਦੀ ਗਈ ਹੈ। ਦੱਸ ਦਈਏ ਕਿ ਇਸ ਬੈਠਕ ਨੂੰ ਕਨਵੀਨ ਕਰਨਗੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਔਰ ਉੱਥੇ ਉਸ ਬੈਠਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਸ਼ਾਮਿਲ ਹੋਣਗੇ। ਉਹਨਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਜਿਹੜੇ sgpc ਦੇ ਪ੍ਰਧਾਨ ਨੇ ਉਹ ਵੀ ਸ਼ਾਮਿਲ ਹੋਣਗੇ ਔਰ ਇਸ ਬੈਠਕ ਦੇ ਵਿੱਚ ਵਿਸ਼ੇਸ਼ ਮੁੱਦਾ ਵਿਚਾਰਿਆ ਜਾਵੇਗਾ ਜਿਹੜਾ sgpc ਚੋਣਾਂ ਨੂੰ ਲੈ ਕੇ ਰਜਿਸਟ੍ਰੇਸ਼ਨਸ ਚੱਲ ਰਹੀਆਂ ਉਹਨਾਂ ਦੇ ਵਿੱਚ ਹੋ ਰਹੀ ਕਥਿਤ ਧਾਂਦਲੀ। ਦੱਸ ਦਈਏ ਕਿ ਇਸ ਸੰਬੰਧੀ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਬਗੈਰ ਸਿੰਘ ਜਾਂ ਕੌਰ ਜਾਂ ਬਗੈਰ ਸਿੱਖ ਬੈਕਗ੍ਰਾਉਂਡ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੋਟਰ ਕਾਰਡ ਬਣਾਏ ਜਾ ਰਹੇ ਨੇ। ਇਹ ਇਲਜ਼ਾਮ ਵੱਖ-ਵੱਖ ਥਾਵਾਂ ਤੋਂ ਆਉਂਦੇ ਨਜ਼ਰ ਆਏ ਨੇ। ਖਾਸ ਤੌਰ ਦੇ ਉੱਤੇ ਹੁਸ਼ਿਆਰਪੁਰ ਵਿੱਚ ਵੀ ਇਦਾਂ ਦੀ ਆਵਾਜ਼ ਉੱਠਦੀ ਨਜ਼ਰ ਆ ਰਹੀ ਹੈ, ਕਿਉਂਕਿ ਹੁਸ਼ਿਆਰਪੁਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਆਪਣਾ ਇਲਾਕਾ ਹੈ, ਆਪਣਾ ਸ਼ਹਿਰ ਹੈ ਔਰ ਉੱਥੋਂ ਵੀ ਐਦਾਂ ਦੇ ਸੁਰ ਉੱਠਣੇ ਸ਼ੁਰੂ ਹੋ ਗਏ ਹੈ ਕਿ ਐਦਾਂ ਦੀ ਧਾਂਦਲੀ ਉੱਥੇ ਚੱਲ ਰਹੀ ਹੈ। ਹੁਣ ਕਥਿਤ ਤੌਰ ਦੇ ਉੱਤੇ ਇਹ ਇਲਜ਼ਾਮ ਫਿਲਹਾਲ ਮੌਜੂਦ ਤਾਂ ਨੇ ਔਰ ਇਸੇ ਵਾਸਤੇ ਇਹ ਕਨਵੈਨਸ਼ਨ ਕਨਵੀਨ ਕੀਤੀ ਗਈ ਹੈ, ਇਹ Meeting ਕਨਵੀਨ ਕੀਤੀ ਗਈ ਹੈ ਜਿਹੜੀ ਕਿ ਇੱਕੀ ਤਰੀਕ ਨੂੰ ਪਾਰਟੀ ਆਫਿਸ ਦੇ ਵਿੱਚ ਹੋਵੇਗੀ। ਡੇਢ ਵਜੇ ਦਾ ਸਮਾਂ ਉਲੀਕਿਆ ਗਿਆ ਔਰ ਇਸ Meeting ਦੇ ਵਿੱਚ ਇਸ ਬਾਰੇ ਵਿਚਾਰ ਚਰਚਾ ਹੋਵੇਗੀ। ਇਸ ਨੂੰ ਸੀਰੀਅਸ ਨੋਟ ਤੇ ਲੈਂਦੇ ਹੋਏ ਅੱਗੇ ਪ੍ਰੋਸੀਡ ਕੀਤਾ ਜਾਵੇਗਾ ਔਰ ਕਿਸ ਆਧਾਰ ਦੇ ਉੱਤੇ ਹੁਣ ਇਸ ਦੇ ਉੱਤੇ ਐਕਸ਼ਨ ਹੋਵੇਗਾ ਇਹ ਪਾਰਟੀ ਡਿਸਾਈਡ ਕਰੇਗੀ। ਫਿਲਹਾਲ ਬਹੁਤ ਸਾਰੀਆਂ ਕੰਪਲੇਂਟਸ ਅੰਦਰ ਖਾਤੇ ਇਦਾਂ ਦੀਆਂ ਆਉਂਦੀਆਂ ਪ੍ਰਤੀਤ ਹੋ ਰਹੀਆਂ ਸੀ, ਜਿਨ੍ਹਾਂ ਉੱਤੇ ਹੁਣ ਪਾਰਟੀ ਆਫਟਰ ਆਲ ਐਕਸ਼ਨ ਲੈਣਾ ਚਾਹੁੰਦੀ ਔਰ ਖਾਸ ਤੌਰ ਦੇ ਉੱਤੇ sgpc ਮੈਂਬਰਸ ਦਾ ਔਰ sgpc ਦੇ ਪ੍ਰਧਾਨ ਦਾ ਧਿਆਨ ਦਿਵਾਉਣਾ ਚਾਹੁੰਦੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਹੁਣ ਵੇਖਣਾ ਹੋਵੇਗਾ। ਇਸ ਮੁਤੱਲਕ ਫਿਲਹਾਲ ਮੀਟਿੰਗਸ ਦਾ ਦੌਰ ਅਕਾਲੀ ਦਲ ਦੇ ਵਿੱਚ ਜਾਰੀ ਹੈ।